ਲੇ ਵੀ ਪੰਜਾਬ ਵਾਲੇ ਅਸੀਂ ਆਏ ਵਾ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣੇ ਆ ਤੁਹਾਨੂੰ ਅੱਜ ਵੀ ਇੰਨਾ ਖਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਕਦਾ ਆਹ ਦੇਖੋ ਆ ਪਿਆ ਚਿੱਟੀ ਬਰਫਰ ਦੀ ਸ਼ੱਕਰ ਤੋਂ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਦਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿ ਤੁਸੀਂ ਆਪਣੇ ਘਰ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵੀ ਇਹ ਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਕਦਾ ਤੇ ਆ ਜਿਹੜੇ ਫੂਡ ਸੇਫਟੀ ਵਾਲੇ ਅਧਿਕਾਰੀ ਐ ਕੋਈ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਕਟਰਾ ਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖੰਡ ਦਾ ਠੋਕਿਆ ਹੁਣ ਆਹ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੂ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆਓ ਚੱਕੋ ਸਿਰਤੀ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕ ਉਹਲੇ ਪਾਸੇ ਚੱਕ ਕੇ ਉਹ ਸੜਤਿਆਂ ਉਹ ਚੱਕ ਉਹ ਸੜਤਿਆਂ ਉਹ ਦੇਖ ਲਓ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰਜੀ ਨੇ ਉਹ ਡਬੋਖੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਹੈ ਰਿੰਡ ਦਾ ਤੇਲ ਆਮ ਤਾਰ ਦੇ ਸਰੋਂ ਦਾ ਤੇਲ ਵਰਤੇ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤੇ ਰਿੰਡ ਦਾ ਤੇਲ ਵਰਤੇ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਨਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਬੂ ਰਿੰਡ ਦਾ ਤੇਲ ਆਹ ਨਗਰ ਤੁਹਾਨੂੰ ਦਿਖਾਉਨੇ ਆ। ਆਓ ਚੱਕੋ ਨੇ ਉਹ ਠੋਕਿਆ ਢੱਕਿਆ ਲਵੇੜ ਕੇ ਦਬੇ ਚੋਂ। ਆਪਣੀਆਂ ਬੁੜੀਆਂ ਕਹਿੰਦੀਆਂ ਭਾਈ ਲਾਲ ਗੜ ਪਾ ਦਿਓ। ਆਹ ਲਾਲ ਗੜ ਆ ਕੈਮੀਕਲ ਨਾਲ ਬਣਦਾ ਭਾਈ। ਆਹ ਦੇਖ ਲਓ। ਅੱਗੇ ਆ ਜਾਓ। ਜਿਵੇਂ ਆਪਾਂ ਜੂਰੀਆ ਸਿਰਦਿਆਂ ਛਾਣਾ ਦਿੰਨੇ ਆ। ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ। ਸੋ ਇਹ ਸੋਡਾ ਤੇ ਮਿੱਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ। ਅਦਲੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਦੇ ਟੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆਇਆ ਹੈ ਇਹ ਕੈਮੀਕਲ ਹੈ ਇਹ ਕੈਮੀਕਲ ਆਉਣ ਵਾਲਾ ਹੈ ਇਹ ਵੀ ਕੋਨੇ ਬੱਚਾ ਇਹ ਚਿੰਨੀ ਵਾਲਾ ਕੈਮੀਕਲ ਹੈ